ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਦਿਨੀਂ ਇੱਕ ਘਟਨਾ ਹਰਿਆਣੇ ਦੇ ਜ਼ਿਲ੍ਹਾ ਕਰਨਾਲ ਦੇ ਨਿਸਿੰਗ ਦੇ ਕੋਲ ਪੈਂਦੇ ਪਿੰਡ ਅਮੂਪੁਰ ਦੀ ਹੈ, ਜਿੱਥੋਂ ਕਿ ਇੱਕ ਸਾਡੇ ਵੀਰ ਨੇ ਇੱਕ ਅਪੀਲ ਕੀਤੀ ਹੈ ਸਿੱਖ ਕੌਮ ਨੂੰ ਕਿ ਕੁਝ ਸਿੱਖਾਂ ਦੇ ਜਿਹੜੇ ਘਰ ਨੇ ਉਹ ਸਰਕਾਰੀ ਜੇਸੀਬੀਆਂ ਦੇ ਨਾਲ ਢਹਿ ਢੇਰੀ ਕਰ ਦਿੱਤੇ ਗਏ ਨੇ ਤੇ ਕੌਮ ਨੂੰ ਅਪੀਲ ਕੀਤੀ ਹੈ ਕਿ ਉਸ ਪਿੰਡ ਦੇ ਵਿੱਚ ਪਹੁੰਚੋ। ਬਾਰਾਂ ਤਰੀਕ ਦਾ, ਜਿਹੜੀ ਸਵੇਰੇ ਬਾਰਾਂ ਤਰੀਕ ਆਉਣੀ ਹੈ, ਇਸ ਬਾਰਾਂ ਤਰੀਕ ਦਾ ਸੱਦਾ ਦਿੱਤਾ ਗਿਆ ਆ, ਇਸ ਲਈ ਕਿ ਪਿੰਡ ਦਾ ਜਿਹੜਾ ਸਰਪੰਚ ਆ ਉਹਨੂੰ ਕਿਸੇ ਖਾਸ ਧਰਮ ਜਾਤ ਦੇ ਨਾਲ ਜੋੜ ਕੇ ਇਹ ਮੁੱਦਾ ਜਿਹੜਾ ਉਠਾਇਆ ਗਿਆ ਆ। ਜਦੋਂ ਮੈਨੂੰ ਪਤਾ ਲੱਗਾ, ਤੁਹਾਨੂੰ ਪਤਾ ਹੀ ਆ ਕਿ ਮੇਰਾ ਹਰਿਆਣੇ ਦੇ ਨਾਲ ਬੜਾ ਗੂੜ੍ਹਾ ਵਾਹ ਆ, ਰਿਸ਼ਤਾ ਆ, ਤੇ ਜਦੋਂ ਕੋਈ ਸਿੰਘਾਂ ਦੇ ਕਹਿਣ ਤੇ ਪੰਜਾਬ ਚੋਂ ਬਾਹਰੋਂ ਵੀ ਤੁਸੀਂ ਪਤਾ ਕਰਕੇ ਆਓ, ਤੇ ਮੈਂ ਇੱਥੇ ਪਹੁੰਚ ਗਿਆ ਜੀ ਸ਼ਾਮ ਨੂੰ ਏਰੀਏ ਚੋਂ, ਲਗਭਗ ਪਿੰਡੋਂ। ਜਦੋਂ ਪਤਾ ਕੀਤਾ ਤੇ ਸਾਰੀ ਘਟਨਾ ਜਿਹੜੀ ਆ ਇਹਦਾ ਜਦੋਂ ਪੜਚੋਲ ਕੀਤੀ ਤੇ ਇਹਦਾ ਸਾਰੀ ਦਾ ਜਿਹੜਾ ਮਸਲਾ ਬਹੁਤ ਹੋਰ ਨਿਕਲਿਆ। ਕਾਰਨ ਇਹ ਆ ਕਿ ਤੁਹਾਨੂੰ ਪਤਾ ਹੋਊਗਾ ਕਿ ਦੋ ਹਜ਼ਾਰ ਪੰਜ ਦੇ ਵਿੱਚ, ਪੰਜ ਚਾਰ ਦੇ ਵਿੱਚ ਜਿਹੜੀ ਆ ਸਰਕਾਰ ਆ ਜਾਂਦੀ ਹੈ ਯੂਪੀ ਦੇ ਵਿੱਚ ਮਾਇਆਵਤੀ ਦੀ, ਤੇ ਉੱਥੇ ਉਹਨਾਂ ਨੇ ਜੰਗਲਾਤ ਮਹਿਕਮੇ ਦੀ ਜਿਹੜੀ ਜ਼ਮੀਨ ਸਰਦਾਰਾਂ ਨੇ ਪਿਛਲੇ ਕਈ ਦਹਾਕਿਆਂ ਤੋਂ ਬਣਾ ਕੇ ਦੱਬ ਕੇ ਉੱਤੇ ਆਪਣੇ ਘਰ ਪਾਏ ਸਨ, ਤੇ ਲਗਭਗ ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਹੋ ਗਈ ਸੀ ਉੱਥੇ। ਤੇ ਇਹ ਵੀ ਨਹੀਂ ਵੀ ਦੋ ਚਾਰ ਕਿੱਲੇ ਜ਼ਮੀਨ, ਉਹ ਸੌ ਸੌ ਏਕੜ ਜ਼ਮੀਨ ਸੀਗੀ। ਤੇ ਮਾਇਆਵਤੀ ਜਦੋਂ ਸਰਕਾਰ ਹੋਂਦ ਚ ਆਉਂਦੀ ਤਾਂ ਉਹਨੇ ਇੱਕਦਮ ਇਹ ਫਰਮਾਨ ਜਾਰੀ ਕੀਤਾ ਕਿ ਜੰਗਲਾਤ ਦੀ ਜ਼ਮੀਨ ਜਿਹੜੀ ਛਡਾਈ ਜਾਵੇ। ਤੇ ਜਦੋਂ ਉਹਨਾਂ ਨੇ ਆਲ ਯੂਪੀ ਦੇ ਵਿੱਚ ਫਰਮਾਨ ਜਾਰੀ ਕੀਤਾ ਤੇ ਉਹਦੇ ਵਿੱਚ ਤਰਾਈ ਦੇ ਜਿਹੜੇ ਲਖੀਮਪੁਰ ਖੀਰੀ, ਕਾਂਸ਼ੀਪੁਰ, ਰੁਦਰਪੁਰ ਬਾ ਇਸ ਏਰੀਆ ਜਿਹੜਾ ਸੀ ਜੰਗਲ ਦੇ ਨਾਲ ਲੱਗਦਾ ਲੱਗਦਾ ਬੈਲਟ ਜਿਹੜੀ ਸੀ, ਇਹ ਉਹਦੇ ਵਿੱਚ ਜਦੋਂ ਆਈ ਤੇ ਸੈਂਕੜੇ ਏਕੜ ਜ਼ਮੀਨ ਜਿਹੜੀ ਸੀ ਉਹ ਖਾਲੀ ਕਰਾ ਲਈ ਗਈ, ਤੇ ਉਹਦੇ ਵਿੱਚ ਜਿਹੜੇ ਸਿੱਖਾਂ ਦੇ ਫਾਰਮ ਸੀਗੇ ਉਹ ਵੀ ਆ ਗਏ, ਤੇ ਉਹ ਸਮਾਨ ਹੀ ਚੁੱਕਣ ਦਾ ਸਮਾਂ ਸਟੇਟ ਨੇ ਦਿੱਤਾ, ਸਾਰੇ ਖਾਲੀ ਕਰਾ ਲਏ ਗਏ। ਜਿਹਦੇ ਵਿੱਚ ਅਸੀਂ ਉਸ ਸਮੇਂ ਜਿਹੜੇ ਟਿਕੈਤ ਸਾਹਿਬ ਹੁਣ ਨੇ, ਇਹਨਾਂ ਦੇ ਫਾਦਰ ਉਦੋਂ ਜਿਉਂਦੇ ਸੀਗੇ, ਤੇ ਉਹਨਾਂ ਨੇ ਬੜਾ ਵੱਡਾ ਇਕੱਠ ਰੱਖਿਆ ਕਾਂਸ਼ੀਪੁਰ। ਪਰ ਜਦੋਂ ਸਾਰੀ ਗੱਲ ਦੀ ਆਪਾਂ ਘੋਖ ਕੀਤੀ ਤਾਂ ਉਦੋਂ ਵੀ ਇਹ ਪਤਾ ਲੱਗਾ ਵੀ ਇਹ ਪੁਰਾਣੀ ਗੱਲ ਆ ਤੇ ਇਹ ਇਸ ਤਰ੍ਹਾਂ ਇਸ ਤਰ੍ਹਾਂ ਜ਼ਮੀਨਾਂ ਜਿਹੜੀਆਂ ਖਾਲੀ ਕਰਾਈਆਂ ਗਈਆਂ ਨੇ। ਜ਼ਮੀਨ ਜਿਹੜੀ ਸੀ ਉਹ ਜੰਗਲਾਤ ਮਹਿਕਮੇ ਦੀ ਜ਼ਮੀਨ ਜਿਹੜੀ ਆ ਉਹ ਖਾਲੀ ਕਰਾਉਣ ਦਾ ਸੁਪਰੀਮ ਕੋਰਟ ਦਾ ਕੋਈ ਆਰਡਰ ਸੀਗਾ। ਹੁਣ ਆਪਾਂ ਗੱਲ ਕਰਨੇ ਆ ਇੱਥੇ ਕਿ ਪਿੱਛੇ ਜਿਹੇ ਜਲੰਧਰ ਦੇ ਵਿੱਚ ਘਰ ਜਿਹੜੇ ਨੇ ਢਾਏ ਗਏ, ਜਦੋਂ ਹਾਈ ਕੋਰਟ ਘਰ ਢਾਉਂਦੀ ਆ ਤੇ ਜਾਂ ਸਰਕਾਰ ਘਰ ਢਾਉਂਦੀ ਆ। ਹੁਣ ਪੰਜਾਬ ਦੇ ਵਿੱਚ ਆਪਾਂ ਕਿਸੇ ਦਾ ਜ਼ਿਕਰ ਨਹੀਂ ਕਰਦੇ ਵੀ ਇਹ ਹਿੰਦੂਆਂ ਨੇ ਢਵਾਤੇ ਜਾਂ ਇਹ ਸਿੱਖਾਂ ਨੇ ਢਵਾਤੇ ਜਾਂ ਮੁਸਲਮਾਨਾਂ ਨੇ ਢਵਾ, ਆਪਾਂ ਕਹਿੰਦੇ ਹਾਂ ਸਰਕਾਰ ਨੇ ਢਵਾਤੇ। ਜਦੋਂ ਅਦਰ ਸਟੇਟ 'ਚ ਕਿਤੇ ਗੱਲ ਆਉਂਦੀ ਹੈ ਤਾਂ ਉਦੋਂ ਅਸੀਂ ਕਹਿੰਦੇ ਹਾਂ ਵੀ ਸਿੱਖਾਂ ਦੇ ਨਾਲ ਇਸ ਤਰੀਕੇ ਨਾਲ ਕਿਸੇ ਖਾਸ ਧਿਰ ਨੂੰ ਲੈ ਕੇ ਆਪਾਂ ਕਈ ਵਾਰੀ ਵੀਡੀਓ ਪਾ ਦਿੰਦੇ ਹਾਂ। ਪਿਛਲੇ ਕਿਸਾਨ ਸੰਘਰਸ਼ ਦੇ ਵਿੱਚ ਸਭ ਤੋਂ ਵੱਧ ਜਿਹੜਾ ਸਹਿਯੋਗ ਦਿੱਤਾ ਹਰਿਆਣੇ ਦੇ ਵਿੱਚ, ਉਹ ਜੱਟ ਭਾਈਚਾਰੇ ਨੇ ਦਿੱਤਾ। ਤੇ ਇਹ ਸਾਰੀ ਜਾਟ ਬੈਲਟ ਆ ਜਿਹੜੀ ਹੈ ਕਰਨਾਲ, ਕੁਰੂਕਸ਼ੇਤਰ, ਹਰਿਆਣਾ, ਤੇ ਇੱਥੇ ਬਹੁ ਗਿਣਤੀ ਸਿੱਖਾਂ ਦੀ ਹੈ। ਉਹ ਉਹ ਇਲਾਕਾ ਜਿਹੜਾ ਪੰਜਾਬੀ ਬੋਲਦਾ ਇਲਾਕਾ ਸੀਗਾ, ਜਿਹਦੀ ਡਿਮਾਂਡ ਸੀਗੀ ਉਸ ਸਮੇਂ ਜਦੋਂ ਵੱਧ ਅਧਿਕਾਰਾਂ ਦੀ ਗੱਲ ਚੱਲੀ ਆ। ਹੁਣ ਮਸਲਾ ਇੱਥੇ ਆ ਜਾਂਦਾ, ਜਦੋਂ ਮੈਂ ਜਾ ਕੇ ਪਤਾ ਕੀਤਾ ਤੇ ਇਹ ਜਿਹੜੀ ਜ਼ਮੀਨ ਆ ਇਹ ਉੱਨੀ ਸੌ ਸੰਤਾਲੀ ਤੋਂ ਨਹੀਂ, ਇਹ ਉੱਨੀ ਸੌ ਅੱਸੀ ਵਾਲਾ ਜਿਹੜਾ ਦਹਾਕਾ ਸੀ ਉਦੋਂ ਇਸ ਪਿੰਡ ਦੀ ਜਿਹੜੀ ਸ਼ਾਮਲਟ ਜ਼ਮੀਨ ਸੀ ਉਹਦੇ ਉੱਤੇ ਜਿਹੜਾ ਜਿਵੇਂ ਜਿਵੇਂ ਲੋਕਾਂ ਨੇ ਕਬਜ਼ੇ ਕਰ ਲਏ ਜਾਂ ਉਹ ਚੱਲੀ ਗਿਆ ਸਾਰਾ ਇਸ ਤਰ੍ਹਾਂ, ਕਿਸੇ ਨੇ ਕੋਈ ਜ਼ਮੀਨ ਦੱਬ ਲਈ, ਕਿਸੇ ਨੇ ਕੋਈ ਦੱਬ ਲਈ। ਔਰ ਮੈਂ ਤੁਹਾਨੂੰ ਦੱਸਾਂ ਵੀ ਇਸ ਤਰ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਹੋਰ ਵੀ ਸਰਦਾਰਾਂ ਦੇ ਥੱਲੇ ਨੇ, ਲਗਭਗ ਪੰਜਾਹ ਸੱਠ ਘਰਾਂ ਦੇ ਥੱਲੇ ਨੇ। ਹੁਣ ਇਹ ਗੱਲ ਜੇ ਆਪਾਂ ਕਿਸੇ ਹੋਰ ਪਾਸੇ ਨੂੰ ਲੈ ਕੇ ਜਾਵਾਂਗੇ ਤੇ ਇਹ ਕਈ ਵਾਰੀ ਕੋਈ ਗੱਲ ਗਲਤ ਹੋ ਸਕਦੀ ਹੈ, ਤੁਹਾਨੂੰ ਸ਼ਾਰਟਲੀ ਸਿਰਫ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਇਹਦੇ ਵਿੱਚ ਇਸ ਪਿੰਡ ਦਾ ਜਿਹੜਾ ਸਰਪੰਚ ਸੀਗਾ ਉੱਨੀ ਸੌ ਬਿਆਸੀ ਇਕਿਆਸੀ ਦੇ ਵਿੱਚ, ਉਸ ਸਰਪੰਚ ਦਾ ਦਿਆਲ ਸਿੰਘ ਸਰਪੰਚ ਸੀਗੇ ਪਿੰਡ ਦੇ ਸਰਦਾਰ। ਉਹਨਾਂ ਨੇ ਇਸ ਜ਼ਮੀਨ ਦਾ ਖਾਲੀ ਕਰਾਉਣ ਦਾ ਜਿਹੜਾ ਕੇਸ ਲਾ ਦਿੱਤਾ ਕਰਨਾਲ। ਜਦੋਂ ਕੇਸ ਲਾਇਆ ਤੇ ਇਹ ਧਿਰ ਵੀ ਜਦੋਂ ਜਾਂਦੀ ਆ ਉੱਥੇ, ਤੇ ਇਹ ਥੱਲਿਓਂ ਡੀਸੀ ਤੋਂ ਹਾਰ ਜਾਂਦੀ ਆ, ਕਮਿਸ਼ਨਰ ਤੋਂ ਹਾਰ ਜਾਂਦੀ ਆ, ਫਿਰ ਇਹ ਸੈਸ਼ਨ ਕੋਰਟ ਕਰਨਾਲ ਤੋਂ ਹਾਰ ਜਾਂਦੀ ਆ, ਫਿਰ ਇਹ ਹਾਈ ਕੋਰਟ ਜਾਂਦੇ ਆ। ਹਾਈ ਕੋਰਟ ਮਸਲਾ ਚਲੇ ਜਾਂਦਾ, ਪਰ ਇੰਨੇ ਸਮੇਂ ਦੇ ਵਿੱਚ ਪਿੰਡ ਦਾ ਸਰਪੰਚ ਜਿਹੜਾ ਆ ਉਹ ਹਿੰਦੂ ਧਰਮ ਦੇ ਵਿੱਚੋਂ ਬਣ ਜਾਂਦਾ ਆ, ਜਿਹੜੇ ਕਿ ਰਾਣੇ ਨੇ, ਜਿਨ੍ਹਾਂ ਦਾ ਨਾਂ ਹੈਗਾ ਆ ਠਾਠ ਸਿੰਘ। ਹੁਣ ਠਾਠ ਸਿੰਘ ਦੀ ਜਿਹੜੀ ਪਿੰਡ ਦੇ ਵਿੱਚ ਵੋਟ ਆ ਉਹ ਹੈਗੀ ਆ ਬਾਈ ਤੋਂ ਤੇਈ ਵੋਟਾਂ, ਤੇ ਸਿੱਖਾਂ ਦੀ ਵੋਟ ਇਸ ਪਿੰਡ 'ਚ ਹੈਗੀ ਆ ਅੱਠ ਸੌ। ਹੁਣ ਤੁਸੀਂ ਆਪ ਸੋਚ ਲਓ ਵੀ ਇਸ ਬੰਦੇ ਨੂੰ ਸਰਪੰਚ ਕਿਹਦੀਆਂ ਵੋਟਾਂ ਨਾਲ ਬਣਾਇਆ ਜਾਂਦਾ, ਸਰਦਾਰਾਂ ਦੀਆਂ ਨਾਲ। ਇਹ ਜਿਹੜਾ ਬੰਦਾ ਆ, ਇਹਨਾਂ ਨੇ ਕੀ ਕੀਤਾ ਵੀ ਇਹ ਬੰਦਾ ਬਹੁਤ ਸਿਆਣਾ ਸੀ, ਤਾਂ ਇਹਨਾਂ ਨੇ ਇਹਦੇ ਉੱਤੇ ਕੋਈ ਗੌਰ ਨਹੀਂ ਕੀਤੀ, ਬਰਾਬਰ ਇਸ ਕੇਸ ਦੇ ਨਹੀਂ ਚੱਲਿਆ ਹੈਗਾ। ਪਰ ਕੁਦਰਤੀ ਕੇਸ ਚੱਲਦਾ ਚੱਲਦਾ ਅੱਸੀ ਤੋਂ ਬਿਆਸੀ ਤੋਂ ਚੱਲਦਾ ਚੱਲਦਾ ਇਹ ਕੇਸ ਉੱਨੀ ਸੌ ਚੁਰਾਨਵੇਂ 'ਚ ਇਹ ਡਬਲ ਬੈਂਚ ਕੋਲ ਚੱਲ ਜਾਂਦਾ ਹੈ। ਜਦੋਂ ਡਬਲ ਬੈਂਚ ਕੋਲ ਜਾਂਦਾ ਹੈ ਤੇ ਡਬਲ ਬੈਂਚ ਦੇ ਜਿਹੜੇ ਸਖਤ ਹਦਾਇਤਾਂ ਆਉਂਦੀਆਂ ਨੇ ਵੀ ਇਹ ਉਹ ਹਦਾਇਤ ਕਰਦੇ ਨੇ ਕਰਨਾਲ ਡਿਸਟ੍ਰਿਕਟ ਦੇ ਡੀਸੀ ਨੂੰ ਕਿ ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਖਾਲੀ ਕਰਵਾ ਕੇ ਤੇ ਜਿਹੜਾ ਆ ਉਹ ਸਰਕਾਰ ਤੇ ਗ੍ਰਾਮ ਪੰਚਾਇਤ ਦੇ ਹਵਾਲੇ ਕੀਤੀ ਜਾਏ।
ਪਰ ਇਹ ਮਸਲਾ ਇਸ ਸਰਪੰਚ ਦੇ ਕੋਲ ਆ। ਹੁਣ ਆਰਡਰ ਆਉਂਦੇ ਨੇ, ਉਹ ਆਪਣੇ ਪ੍ਰਭਾਵ ਨਾਲ ਕੋਈ ਰਫਾ ਦਫਾ ਹੀ ਰਹਿੰਦੇ ਨੇ, ਉਹਨੂੰ ਨਹੀਂ ਕੋਈ ਛੇੜਦਾ। ਸਰਪੰਚੀਆਂ ਚੇਂਜ ਹੁੰਦੀਆਂ ਰਹਿੰਦੀਆਂ, ਚੱਲਦਾ ਰਹਿੰਦਾ ਕੰਮ। ਪਰ ਜਿਹੜੀ ਇਹ ਧਿਰ ਆ ਜਿਨ੍ਹਾਂ ਦਾ ਹੁਣ ਘਰ ਢਾਇਆ ਗਿਆ, ਇਹ ਧਿਰ ਪਿੰਡ ਦੇ ਜਿਹੜੇ ਹੋਰ ਸਰਦਾਰ ਨੇ ਜਿਨ੍ਹਾਂ ਦੇ ਥੱਲੇ ਇਦਾਂ ਦੀ ਜ਼ਮੀਨ ਹੈ, ਉਹਨਾਂ ਦੇ ਖਿਲਾਫ ਇਹ ਕੇਸ ਲਾਉਂਦੇ ਨੇ ਕਿ ਇਹਨਾਂ ਦੀ ਜ਼ਮੀਨ ਖਾਲੀ ਕਰਾਈ ਜਾਣ। ਸੋਚਣ ਵਾਲੀ ਗੱਲ, ਧਿਆਨ ਦਿਓ ਇਸ ਗੱਲ ਵੱਲ। ਇਹਨਾਂ ਦੇ ਜਿਹੜੇ ਪਿੰਡ ਦੇ ਵਿੱਚ ਵੀ ਮਕਾਨ ਨੇ ਤੇ ਇਸ ਪੈਲੀ ਦੇ ਵਿੱਚ ਵੀ ਮਕਾਨ ਆ। ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇਸ ਜ਼ਮੀਨ ਦੇ ਵਿੱਚ ਦਰਖਤ ਨੇ ਕਾਫੀ ਜ਼ਿਆਦਾ, ਤੇ ਉਹਨਾਂ ਦਰਖਤਾਂ ਨੂੰ ਕੱਟਣ ਵਾਸਤੇ ਇਹ ਜਿਹੜਾ ਪਰਿਵਾਰ ਆ ਇਹ ਉਹ ਦਰਖਤ ਕੱਟ ਲੈਂਦਾ। ਜਦੋਂ ਦਰਖਤ ਕੱਟੇ ਜਾ ਰਹੇ ਆ ਤੇ ਕੋਈ ਬੰਦਾ ਵੀਡੀਓ ਬਣਾ ਕੇ ਦਰਖਤਾਂ ਦੀ ਕਟਾਈ ਦੀ ਪ੍ਰਸ਼ਾਸਨ ਨੂੰ ਸੈਂਡ ਕਰ ਦਿੰਦਾ, ਭੇਜ ਦਿੰਦਾ ਵੀ ਫਲਾਣੇ ਪਿੰਡ ਫਲਾਣੀ ਫਲਾਣੀ ਜਗ੍ਹਾ ਤੇ ਜਿਹੜੀ ਆ ਉਹ ਕਟਾਈ ਦਰਖਤਾਂ ਦੀ ਹੋ ਰਹੀ ਆ। ਤੁਹਾਨੂੰ ਪਤਾ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਲੱਖੇ ਸਿਧਾਣੇ ਹੋਣੀ ਦਰਖਤਾਂ ਦਾ ਬਹੁਤ ਖਿਆਲ ਰੱਖਦੇ ਨੇ, ਜਾਂ ਹੋਰ ਸਾਡੇ ਵਰਗੇ ਬੜੇ ਨੇ ਵੀ ਕਿਤੇ ਦਰਖਤਾਂ ਦੀ ਇਦਾਂ ਦੀ ਕੋਈ ਗੱਲ ਚੱਲੇ ਤੇ ਉਹ ਤੁਰੰਤ ਜਾਂਦੇ ਨੇ ਵੀ ਕਿਉਂ ਇਦਾਂ ਕਰ ਰਹੇ ਹੋ, ਹਨਾ। ਤਾਂ ਜਦੋਂ ਪ੍ਰਸ਼ਾਸਨ ਆਉਂਦਾ ਆ, ਪੁਲਿਸ ਆਉਂਦੀ ਆ, ਤੇ ਇਹ ਜਿਹੜੇ ਰੇਸ਼ਮ ਸਿੰਘ ਕੀ ਫੈਮਿਲੀ ਹੈ ਇਹ ਕਹਿੰਦੇ ਨੇ ਵੀ ਇਹ ਪੈਲੀ ਸਾਡੀ ਆ, ਦਰਖਤ ਸਾਡੇ ਨੇ, ਅਸੀਂ ਕੱਟੀਏ ਅਸੀਂ ਵੱਢੀਏ, ਤੁਹਾਨੂੰ ਇਸ ਗੱਲ ਨਾਲ ਕੀ? ਉਹ ਵਾਪਸ ਮੁੜ ਜਾਂਦੇ ਇੱਕ ਵਾਰੀ। ਜਦੋਂ ਇਹਦੀ ਇਨਕੁਆਇਰੀ ਹੁੰਦੀ ਆ, ਜਦੋਂ ਉੱਤੇ ਜਾ ਕੇ ਗੱਲ ਹੁੰਦੀ ਆ ਵੀ ਉਹਦਾ ਦਰਖਤ ਹੀ ਉਹਨਾਂ ਦੇ ਆਪਣੇ ਨਿਕਲੇ, ਜਦੋਂ ਇਸ ਗੱਲ ਦੀ ਇਨਕੁਆਇਰੀ ਹੁੰਦੀ ਹੈ ਤਾਂ ਇਹ ਗੱਲ ਆਉਂਦੀ ਆ ਕਿ ਨਹੀਂ ਨਹੀਂ ਇਹ ਸ਼ਾਮਲਾਟ ਚੋਂ ਦਰਖਤ ਕੱਟੇ ਗਏ ਆ। ਤਾਂ ਇਹ ਸਾਰੀ ਗੱਲਬਾਤ ਜਦੋਂ ਪ੍ਰਸ਼ਾਸਨ ਦੁਬਾਰੇ ਆਉਂਦਾ ਤਾਂ ਉਹਨੂੰ ਪਤਾ ਲੱਗਦਾ ਕਿ ਇਹ ਜਿਹੜੀ ਜ਼ਮੀਨ ਆ ਇਹ ਉੱਨੀ ਸੌ ਚੁਰਾਨਵੇਂ 'ਚ ਹਾਈ ਕੋਰਟ ਦੇ ਡਬਲ ਬੈਂਚ ਨੇ ਖਾਲੀ ਕਰਾਉਣ ਦੇ ਆਰਡਰ ਦਿੱਤੇ ਹੋਏ ਆ। ਹੁਣ ਇਹ ਜ਼ਮੀਨ ਦਾ ਆਪਣੇ ਆਪ ਇਹਨਾਂ ਨੇ ਰੌਲਾ ਪਵਾ ਲਿਆ। ਜਦੋਂ ਰੌਲਾ ਪਵਾ ਲਿਆ ਤੇ ਇਹ ਜ਼ਮੀਨ ਜਿਹੜੀ ਆ ਇਹ ਤੁਰੰਤ ਪ੍ਰਭਾਵ ਦੇ ਨਾਲ ਡੀਸੀ ਸਾਹਿਬ ਤੇ ਬੀਡੀਪੀਓ ਤੇ ਜਿੰਨਾ ਵੀ ਅਮਲਾ ਫੈਲਾ ਪੰਚਾਇਤਾਂ ਨਾਲ ਸੰਬੰਧਿਤ ਹੁੰਦਾ, ਉਹਨਾਂ ਨੇ ਆ ਕੇ ਪੰਚਾਇਤ ਨੂੰ ਕਬਜ਼ਾ ਛਡਵਾ ਕੇ ਜ਼ਮੀਨ ਵਾਪਸ ਕਰ ਦਿੱਤੀ। ਪਰ ਇੱਥੇ ਖਾਸ ਗੱਲ ਇੱਕ ਹੋਰ ਨੋਟ ਕਰਨ ਵਾਲੀ ਆ, ਤੇ ਘਰ ਢਾਉਣ ਦੇ ਵੀ ਆਰਡਰ ਉਹਦੇ ਆਉਂਦੇ ਆ, ਪਰ ਇਹ ਪ੍ਰਸ਼ਾਸਨ ਤੋਂ ਰੇਸ਼ਮ ਸਿੰਘ ਕੀ ਫੈਮਿਲੀ ਜਿਹੜੀ ਆ ਇਹ ਰੇਸ਼ਮ ਸਿੰਘ ਕੀ ਜਿਹੜੀ ਫੈਮਿਲੀ ਆ ਇਹ ਕਹਿੰਦੀ ਆ ਕਿ ਸਾਨੂੰ ਤੀਹ ਦਿਨ ਦਾ ਜਿਹੜਾ ਸਮਾਂ ਆ ਦਿੱਤਾ ਜਾਏ, ਤੀਹ ਦਿਨਾਂ ਬਾਅਦ ਅਸੀਂ ਆਪਣਾ ਜਿਹੜਾ ਇਹ ਘਰ ਖਾਲੀ ਕਰ ਦਿਆਂਗੇ। ਪਰ ਜਿਹੜਾ ਪਿੰਡ ਦਾ ਸਰਪੰਚ ਆ ਜਿਹਦੇ ਖਿਲਾਫ ਹੁਣ ਸਾਰੀ ਮੁਹਿੰਮ ਚੱਲੀ ਆ, ਉਹ ਇਹਨਾਂ ਨੂੰ ਆਪਣੇ ਪ੍ਰਭਾਵ ਦੇ ਨਾਲ ਸੱਠ ਦਿਨਾਂ ਦਾ ਸਮਾਂ ਲੈ ਕੇ ਦਿੰਦਾ ਵੀ ਸੱਠ ਦਿਨਾਂ ਬਾਅਦ ਚਲੋ ਇਹ ਖਾਲੀ ਕਰ ਦੇਣਗੇ, ਕੋਈ ਗੱਲ ਨਹੀਂ, ਤੇ ਉਹਨਾਂ ਨੂੰ ਵਾਪਸ ਮੋੜ ਦਿੰਦੇ ਆ। ਹੁਣ ਜ਼ਮੀਨ ਖਾਲੀ ਹੋ ਜਾਂਦੀ ਆ, ਪਰ ਇਹ ਘਰ 'ਚ ਰਹਿੰਦੇ ਨੇ। ਜ਼ਮੀਨ ਜਿਹੜੀ ਆ ਉਹਦੀ ਬੋਲੀ ਹੁੰਦੀ ਆ ਤੇ ਪਿੰਡ ਦੇ ਵਿੱਚੋਂ ਕੋਈ ਪਰਿਵਾਰ ਜ਼ਮੀਨ ਦੀ ਬੋਲੀ ਦੇ ਕੇ ਜ਼ਮੀਨ ਲੈ ਲੈਂਦਾ। ਇੱਕ ਸਾਲ ਜ਼ਮੀਨ ਉਹਨਾਂ ਦੇ ਕੋਲ ਰਹਿੰਦੀ ਆ, ਅਗਲੇ ਸਾਲ ਫੇਰ ਬੋਲੀ ਹੁੰਦੀ ਆ, ਜ਼ਮੀਨ ਫੇਰ ਜਿਹੜੀ ਆ ਕੋਈ ਪਿੰਡ ਚੋਂ ਬੰਦੇ ਲੈ ਲੈਂਦੇ ਆ ਬੋਲੀ ਤੇ। ਹੁਣ ਇਸ ਦੌਰਾਨ ਕੁਛ ਸਮਾਂ ਹੋ ਜਾਂਦਾ ਬੋਲੀ ਦਿੱਤੀ ਨੂੰ, ਪੈਲੀ ਲਈ ਨੂੰ, ਤੇ ਇਹ ਪਰਿਵਾਰ ਆਪਣਾ ਇੱਕ ਟਰੈਕਟਰ ਲਿਆ ਕੇ ਇਹ ਕੀ ਕਰਦਾ ਆ, ਕਿਉਂਕਿ ਉਹਦੀ ਲਾਈਟ ਲੂਟ ਸਭ ਲੱਥ ਗਈ ਸੀ ਜਿਹੜੀ ਇਹਨਾਂ ਨੇ ਆਪਣੇ ਤਰੀਕੇ ਨਾਲ ਲਵਾਈ ਹੋਈ ਸੀ। ਹੁਣ ਇਹਦੀਆਂ ਗਰਦੌਰੀਆਂ ਪੰਚਾਇਤ ਨਾਲ ਚੜ੍ਹ ਗਈਆਂ, ਜ਼ਮੀਨ ਇਹ ਪੰਚਾਇਤ ਦੀ ਹੋ ਗਈ ਵਾਪਸ, ਸਾਰਾ ਕੁਝ ਹੋ ਗਿਆ। ਇਸ ਦੌਰਾਨ ਜਿਹੜੀ ਘਟਨਾ ਕੀ ਵਾਪਰਦੀ ਆ ਕਿ ਇਹ ਉਹ ਪੈਲੀ ਜਿਨ੍ਹਾਂ ਦੇ ਕੋਲ ਸੀ ਉਹਨਾਂ ਦੀ ਮਲਕੀਅਤ ਹੋ ਗਈ, ਕਿਉਂਕਿ ਸਾਲ ਵਾਸਤੇ ਉਹਨਾਂ ਨੇ ਬੋਲੀ ਦਿੱਤੀ, ਇਹ ਜਾ ਕੇ ਉਹ ਪੈਲੀ ਵਾਹ ਲੈਂਦੇ ਆ ਸ਼ਾਮਲੇਟ। ਜਦੋਂ ਪੈਲੀ ਵਾਹ ਲੈਂਦੇ ਆ ਤੇ ਪੈਲੀ ਵਾਹੁਣ ਲਈ ਵਾਹ ਕੇ ਇਹਨਾਂ ਨੇ ਲੱਡੂ ਵੰਡੇ, ਪਟਾਕੇ ਚਲਾਏ, ਉਹਦਾ ਰੌਲਾ ਪੈ ਜਾਂਦਾ। ਜਦ ਰੌਲਾ ਪੈ ਜਾਂਦਾ ਤੇ ਇਹ ਜਿਹੜੇ ਲੋਕ ਨੇ, ਹਾਂ ਇਸ ਤੋਂ ਪਿੱਛੇ ਜਦੋਂ ਰੌਲਾ ਪੈਂਦਾ ਇਹ ਜਾ ਕੇ ਇੱਕ ਐਪਲੀਕੇਸ਼ਨ ਦੇ ਦਿੰਦੇ ਆ ਕਰਨਾਲ ਸਟੇ ਵਾਸਤੇ, ਉੱਥੋਂ ਖਾਰਜ ਹੋ ਜਾਂਦਾ। ਫਿਰ ਇਹ ਚਲੇ ਜਾਂਦੇ ਆ ਉਸ ਤੋਂ ਉੱਤੇ, ਉਸ ਤੋਂ ਉੱਤੇ, ਫਿਰ ਚਲੇ ਜਾਂਦੇ ਆ ਹਾਈ ਕੋਰਟ। ਜਦੋਂ ਹਾਈ ਕੋਰਟ ਜਾਂਦੇ ਆ ਤੇ ਹਾਈ ਕੋਰਟ ਜਿਹੜਾ ਆ ਉਹ ਰਿਟ, ਉਹ ਕਾਗਜ਼ ਹੀ ਚੁੱਕ ਕੇ ਮਾਰਦਾ ਵੀ ਕਿੱਧਰ ਡਬਲ ਬੈਂਚ ਨੇ, ਹਾਈ ਕੋਰਟ ਨੇ ਫੈਸਲਾ ਦਿੱਤਾ ਹੋਇਆ ਇੱਕ ਕਰੋੜ ਕੁਛ ਲੱਖ ਰੁਪਈਆ ਇਹਨਾਂ ਨੂੰ ਜੁਰਮਾਨਾ ਹੋਇਆ ਹੋਇਆ, ਜਿਹੜਾ ਇਸ ਪਿੰਡ ਦੇ ਸਰਪੰਚ ਪੰਚਾਇਤ ਨੇ, ਜਿਨ੍ਹਾਂ ਨੂੰ ਇਹ ਹੁਣ ਮੈਂ ਨਾਂ ਨਹੀਂ ਲਵਾਂਗਾ, ਖਾਸ ਤਰੀਕੇ ਨਾਲ ਜੋੜ ਕੇ ਕਹਿ ਰਹੇ ਨੇ, ਕਿਉਂਕਿ ਅਸੀਂ ਸੱਚ ਨਹੀਂ ਬੋਲਾਂਗੇ ਤਾਂ ਜਿੱਥੇ ਕਿਤੇ ਸੱਚੀ ਸਾਡੇ ਘਰ ਢਾਏ ਗਏ ਉੱਥੇ ਸਾਨੂੰ ਪ੍ਰੋਬਲਮ ਆਊਗੀ। ਹੁਣ ਇੱਥੇ ਕੀ ਹੋਇਆ, ਘਰ ਢਹਿਆਂ ਦਾ ਆਪਾਂ ਨੂੰ ਦੁੱਖ ਆ ਬਹੁਤ ਬੇਹੱਦ, ਪਰ ਘਰ ਜਿਨ੍ਹਾਂ ਤੇ ਐਲੀਗੇਸ਼ਨ ਲਾਇਆ ਜਾ ਰਿਹਾ ਵੀ ਘਰ ਉਹਨਾਂ ਨੇ ਢਵਾਏ ਆ ਜਾਂ ਢਾਏ ਆ, ਇੱਥੇ ਗੱਲ ਗਲਤ ਆ, ਸਾਰੀ ਰੋਂਗ ਗੱਲ ਇੱਥੇ ਆ। ਘਰ ਢਾਇਆਂ ਦਾ ਆਪਾਂ ਨੂੰ ਦੁੱਖ ਆ, ਸ਼ਾਮਲੇਟ ਪੈਲੀ ਦੱਬੀ ਸੀ, ਉਹਦੇ ਵਿੱਚ ਉਹਦੇ ਵਿੱਚ ਕਸੂਰ ਵੀ ਇਹਨਾਂ ਦਾ ਆਪਣਾ ਆ, ਔਰ ਉਹਦੀ ਪਹਿਲੀ ਰਿਟ ਜਿਹੜੀ ਇਹਨਾਂ ਦੇ ਖਿਲਾਫ ਜਿਹੜਾ ਕੇਸ ਪਾਇਆ ਗਿਆ ਉਹ ਸਰਦਾਰ ਸਰਪੰਚ ਨੇ ਪਾਇਆ ਹੋਇਆ, ਇਹਨਾਂ ਨੇ ਨਹੀਂ ਪਾਇਆ। ਉਹਦਾ ਨਾਂ ਦਿਆਲ ਸਿੰਘ, ਉਹਨਾਂ ਨੇ ਪਾਇਆ ਹੋਇਆ ਕੇਸ। ਉਹ ਚੱਲਦਾ ਚੱਲਦਾ ਅੱਗੇ ਤੁਹਾਨੂੰ ਪਤਾ ਦੀਵਾਨੀ ਦਾਅਵੇ ਕਿੱਥੇ ਕਿੱਥੇ ਜਾਂਦੇ ਨੇ ਤੇ ਇਹਨੂੰ ਸਮਾਂ ਲੱਗ ਜਾਂਦਾ। ਹੁਣ ਕੀ ਹੋਇਆ ਲਾਸਟ, ਇਹ ਜਿਹੜੇ ਭਾਈ ਸਾਹਿਬ ਨੇ ਇਹਨਾਂ ਦਾ ਕੇਸ ਜਿਹੜਾ ਲੈ ਕੇ ਸੋਸ਼ਲ ਨੈਟਵਰਕ ਦੇ ਉੱਤੇ ਸੱਦਾ ਦਿੱਤਾ ਕੌਮ ਨੂੰ ਵੀ ਇੱਕ ਸਰਦਾਰਾਂ ਦੇ ਜਿਹੜੇ ਘਰ ਨੇ ਉਹ ਢਾਹ ਦਿੱਤੇ ਗਏ ਨੇ ਤੇ ਉਹ ਬੇਘਰ ਹੋ ਗਏ ਨੇ। ਹੁਣ ਇਸ ਘਰ ਢਹਿਆਂ ਦੇ ਜਦੋਂ ਡੀਸੀ ਨੇ ਹਾਈ ਕੋਰਟ ਨੇ ਕਿਹਾ ਵੀ ਚੁਰਾਨਵੇਂ ਦਾ ਫੈਸਲਾ ਹੋਇਆ ਹੋਵੇ ਤਾਂ ਤੁਸੀਂ ਸੁੱਤੇ ਪਏ ਹੋ। ਉਹਨਾਂ ਨੇ ਸੋਚਿਆ ਵੀ ਸਰਪੰਚ ਦੀ ਤੇ ਬੀਡੀਪੀਓ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਮਸਲਾ ਚੱਲਣ ਡਿਆ, ਪੈਲੀ ਖਾਲੀ ਨਹੀਂ ਕਰਾਈ ਜਾ ਰਹੀ। ਇਸ ਕਰਕੇ ਉਹਨਾਂ ਨੇ ਸਰਪੰਚ ਨੂੰ ਨੋਟਿਸ ਕੀਤਾ ਵੀ ਇੰਨੀ ਤਰੀਕ ਨੂੰ ਜੇਸੀਬੀਆਂ ਤੇ ਟਰਾਲੀਆਂ ਦਾ ਪ੍ਰਬੰਧ ਤੂੰ ਕਰੇਗਾ, ਪ੍ਰਸ਼ਾਸਨ ਆਊਗਾ ਸਾਰਾ, ਪੁਲਿਸ ਆਊਗੀ। ਉਹਨਾਂ ਨੇ ਆ ਕੇ ਇਹ ਜਿਹੜੇ ਘਰ ਨੇ ਢਾਹ ਦਿੱਤੇ। ਹੁਣ ਉਦੋਂ ਪਹਿਲਾਂ ਸਰਪੰਚ ਨੂੰ ਜਦੋਂ ਪਤਾ ਲੱਗਾ ਸਾਰੀ ਗੱਲ ਦਾ ਵੀ ਘਰ ਢਾਏ ਜਾਣਗੇ, ਉਹਨੇ ਇਸ ਪਿੰਡ ਦੇ ਵਿੱਚ ਸਰਦਾਰ ਸ਼ੀਸ਼ਾ ਸਿੰਘ ਦੀ ਜਿਹੜੀ ਕੋਠੀ ਆ ਉਹ ਖਾਲੀ ਕਰਵਾਉਂਦੇ ਨੇ, ਉਹਦੇ ਵਿੱਚ ਇਹਨਾਂ ਦਾ ਸਾਰਾ ਸਮਾਨ ਰਖਵਾਉਂਦੇ ਨੇ, ਜਦੋਂ ਕਿ ਵੈਸੇ ਇਹਨਾਂ ਦਾ ਪਿੰਡ ਵੀ ਘਰ ਹੈਗਾ ਆ, ਉਹਦੇ ਵਿੱਚ ਸਮਾਨ ਰਖਾਉਂਦੇ ਨੇ, ਗਊਸ਼ਾਲਾ 'ਚ ਇਹਨਾਂ ਦੇ ਡੰਗਰ, ਸਾਰਾ ਕੁਝ ਇਹਨਾਂ ਨੂੰ ਮੁਹੱਈਆ ਕਰਾਇਆ ਜਾਂਦਾ ਹੈ। ਇਸ ਤੋਂ ਬਾਅਦ ਇਹ ਕੀ ਕਰਦੇ ਆ ਕਿ ਰਾਤ ਨੂੰ ਤਾਂ ਉੱਥੇ ਰਹਿੰਦੇ ਆ ਸਾਡੇ ਭਾਈ ਸਾਹਿਬ, ਦਿਨੇ ਜਾ ਕੇ ਉੱਥੇ ਬਹਿ ਜਾਂਦੇ ਆ ਵੀ ਸਾਡਾ ਇਹ ਨੁਕਸਾਨ ਹੋਇਆ। ਨੁਕਸਾਨ ਹੋਇਆ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਐ ਨਹੀਂ ਹੈ ਵੀ ਕਿਸੇ ਖਾਸ ਫਿਰਕੇ ਦੀ ਇਹਦੇ 'ਚ ਕੋਈ ਗੱਲ ਆ ਜਾਂ ਕਿਸੇ ਸਿੱਖ ਨੇ ਜਾਂ ਕਿਸੇ ਹਿੰਦੂ ਨੇ, ਇਹ 'ਚ ਕਿਸੇ ਦਾ ਕੋਈ ਦੋਸ਼ ਨਹੀਂ। ਇਹਦੇ ਵਿੱਚ ਸਰਕਾਰ ਦਾ ਜਿਹੜਾ ਆ ਤੇ ਹਾਈ ਕੋਰਟ ਦਾ ਜਿਹੜਾ ਆਰਡਰ ਆ, ਉਹਦੇ ਨਾਲ ਇਹ ਸਾਰਾ ਕੁਝ ਹੋਇਆ। ਆਪਾਂ ਕੀ ਕਰਨਾ ਹੈ? ਜੋ ਵੀ ਗੱਲ ਕਰਨੀ ਆ ਉਹ ਜਾਂ ਤਾਂ ਪ੍ਰਸ਼ਾਸਨ ਦੇ ਖਿਲਾਫ ਜਾਂ ਆਪਾਂ ਹਾਈ ਕੋਰਟ ਦੇ ਉਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਰਿਟ ਪਾਉਣੀ ਆ ਵੀ ਇੰਨੇ ਚਿਰ ਤੋਂ ਪੈਲੀ ਵਾਹੁੰਦੇ ਸਨ, ਗਰਦੌਰੀਆਂ ਇਹਨਾਂ ਦੇ ਨਾਂ ਸਨ, ਫਿਰ ਇਹ ਕਿਉਂ ਸਾਰਾ ਕੁਝ ਹੋਇਆ? ਇਸ ਪਾਸੇ ਸਾਨੂੰ ਹਮਦਰਦੀ ਦੀ ਜ਼ਰੂਰਤ ਆ, ਬਜਾਏ ਦੋ ਕੌਮਾਂ ਨੂੰ ਆਪਣੇ ਆ ਪਾਸੇ ਖੜਾ ਕਰਨ ਦੀ, ਇੱਕ ਦੂਜੇ ਦੇ ਟਕਰਾਅ 'ਚ ਲਿਆਉਣ ਦੀ। ਜਿਹੜੀ ਇਹ ਮੁਹਿੰਮ ਆ ਇਹ ਗਲਤ ਆ। ਉਹ ਭਾਈ ਸਾਹਿਬ ਜਿਨ੍ਹਾਂ ਨੇ ਪਾਈ ਆ, ਉਹਨਾਂ ਨੂੰ ਸ਼ਾਇਦ ਪੂਰੇ ਮਾਮਲੇ ਦਾ ਪਤਾ ਨਹੀਂ ਸੀ। ਉਹਨਾਂ ਨੂੰ ਜਦੋਂ ਪਤਾ ਲੱਗਾ ਇੱਕਦਮ ਵੀ ਘਰ ਢਾਏ ਗਏ ਨੇ, ਤਾਂ ਉਹਨਾਂ ਨੇ ਵਿਚਾਰਿਆਂ ਨੇ ਹਮਦਰਦੀ ਨਾਲ ਇੱਕਦਮ ਜਿਹੜੀ ਉਹ ਵੀਡੀਓ ਪਾਈ। ਤੇ ਕੋਈ ਸਿੱਖ ਜਥੇਬੰਦੀਆਂ ਨੇ ਘਰ ਬਣਾਉਣ ਦੀ ਵੀ ਗੱਲ ਕੀਤੀ, ਉਹ ਗੱਲ ਚੰਗੀ ਆ, ਜੇ ਉਹਨਾਂ ਨੂੰ ਲੋੜ ਹੈ ਘਰ ਬਣਾ ਕੇ ਦੇਣੇ ਚਾਹੀਦੇ ਨੇ, ਤੇ ਇਹਦੇ ਲਈ ਪਿੰਡ ਦੇ ਵੀ ਲੋਕ ਕਹਿੰਦੇ ਨੇ ਵੀ ਜਿਹੜੀ ਚੀਜ਼ ਦੀ ਲੋੜ ਹੈ ਕੋਈ ਗੱਲ ਨਹੀਂ। ਪਰ ਇਸ ਬੰਦੇ ਦੀ, ਇਸ ਪਰਿਵਾਰ ਦੀ ਜਿਹੜੀ ਗੱਲਬਾਤ ਆ, ਜਿਹੜੀ ਰੈਪੂਟੇਸ਼ਨ ਦੀ ਗੱਲ ਆ, ਉਹ ਇਹ ਆ ਕਿ ਇਹਨਾਂ ਨੇ ਆਪਣੇ ਜਿਹੜੇ ਬਾਕੀ ਪਰਿਵਾਰ ਨੇ ਉਹਨਾਂ ਦੇ ਖਿਲਾਫ, ਇਸ ਜ਼ਮੀਨ ਦੇ ਖਿਲਾਫ ਇਹੀ ਗਏ ਹੋਏ ਨੇ। ਇਹ ਸਭ ਤੋਂ ਖਤਰਨਾਕ ਗੱਲ ਆ ਵੀ ਤੁਹਾਡੀ ਜ਼ਮੀਨ ਜਿਹੜੀ ਆ ਉਹ ਸਰਕਾਰ ਕਢਾ ਰਹੀ ਆ, ਤੁਸੀਂ ਬਾਕੀ ਭਰਾਵਾਂ ਦੀ ਜ਼ਮੀਨ, ਔਰ ਇਸੇ ਪੰਚਾਇਤ ਇਸੇ ਪਿੰਡ ਦੇ ਵਿੱਚ ਪੰਜਾਹ ਘਰ ਜਿਹੜੇ ਨੇ ਸਰਦਾਰ, ਉਹ ਇਸੇ ਨਾਲ ਦੀ ਇਦਾਂ ਦੀ ਜ਼ਮੀਨ 'ਚ ਬੈਠੇ ਹੋਏ ਨੇ। ਪਰ ਇਹਦਾ ਜਿਹੜੀ ਰਿਟ ਸੀ ਉਹ ਕਿਸੇ ਸਰਦਾਰ ਨੇ ਕਿਵੇਂ ਪਾਈ ਕਿਵੇਂ ਨਹੀਂ ਪਾਈ, ਉਹਦੇ ਪਿਛੋਕੜ 'ਚ ਜਾਣ ਦੀ ਲੋੜ ਆ। ਹੁਣ ਆਪਾਂ ਕੀ ਚਾਹੁੰਦੇ ਆ ਕਿ ਕੱਲ੍ਹ ਨੂੰ ਸਵੇਰੇ ਬਾਰਾਂ ਤਰੀਕ ਆ, ਸਿੱਖ ਜਥੇਬੰਦੀਆਂ ਦਾ ਇਕੱਠ ਸੱਦ ਲਿਆ। ਆਪਾਂ ਚਾਹੁੰਦੇ ਆ ਵੀ ਪਿੰਡ ਚੋਂ ਕੁਝ ਬੰਦੇ ਲੈ ਕੇ, ਕੁਝ ਏਰੀਏ ਚੋਂ ਮੋਹਤਬਰ ਸਰਦਾਰ ਜਿਹੜੇ ਨੇ ਬੜੇ ਨੇ ਇੱਥੇ, ਪੁਰਾਣੇ ਬੰਦੇ ਨੇ, ਝਿੰਡਾ ਸਾਹਿਬ ਵਰਗੇ ਨੇ, ਸੰਧ ਤੋਂ ਨੇ, ਹੋਰ ਕਿੰਨੇ ਬੰਦੇ ਨੇ, ਪੰਜ ਚਾਰ ਬੰਦਿਆਂ ਦੀ ਕਮੇਟੀ ਬਣਾ ਕੇ ਇਹ ਸਾਰੇ ਮਾਮਲੇ ਦੀ ਘੋਖ ਕਰਕੇ ਫੇਰ।
ਜਿਹੜੀ ਸੰਗਤ ਨੂੰ ਅਪੀਲ ਕੀਤੀ ਜਾਏ, ਜੇ ਦੋਸ਼ੀ ਸਰਪੰਚ ਹੋਏ ਤੇ ਸਰਪੰਚ ਦੇ ਖਿਲਾਫ ਇਕੱਠ ਸੱਦਣਾ ਚਾਹੀਦਾ, ਜੇ ਦੋਸ਼ੀ ਸਰਕਾਰ ਹੋਏ ਤੇ ਸਰਕਾਰ ਦੇ ਖਿਲਾਫ, ਜੇ ਦੋਸ਼ੀ ਕੋਈ ਨਿੱਜੀ ਪ੍ਰਸ਼ਾਸਨ ਹੋਏ ਤੇ ਉਹਦੇ ਖਿਲਾਫ। ਬਿਨਾਂ ਕਿਸੇ ਪੜਤਾਲ ਕੀਤਿਆਂ ਸਿੱਧਾ ਕੌਮ ਨੂੰ ਆਵਾਜ਼ ਮਾਰਨੀ ਮੇਰੇ ਖਿਆਲ 'ਚ ਇਹ ਗਲਤ ਗੱਲ ਆ, ਜਾਂ ਇਹ ਕਿਤੇ ਬੜੀ ਵੱਡੀ, ਮੈਂ ਗਲਤ ਵੀ ਨਹੀਂ ਕਹਾਂਗਾ ਕਿ ਬਹੁਤ ਵੱਡੀ ਮਿਸਟੇਕ ਆ, ਇਹਦੇ ਉੱਤੇ ਗੌਰ ਕਰਨੀ ਚਾਹੀਦੀ। ਮੇਰੀ ਹੁਣ ਪੰਥ ਨੂੰ ਇਹ ਅਪੀਲ ਆ ਕਿ ਸਵੇਰ ਵਾਲਾ ਮਸਲਾ ਜਿਹੜਾ ਉਹ ਕਿਸ ਤਰੀਕੇ ਨਾਲ ਟਾਲਿਆ ਜਾਏ ਤੇ ਆਪਾਂ ਇਹਦੇ ਉੱਤੇ ਪੰਥ ਨੂੰ, ਤਖਤ ਸਾਹਿਬ ਨੂੰ, ਐਸਜੀਪੀਸੀ ਨੂੰ, ਦਾਦੂਵਾਲ ਸਾਹਿਬ ਨੇ ਹਰਿਆਣੇ ਦੇ ਐਸਜੀਪੀਸੀ ਦੇ ਵੱਡੇ ਕੱਦ ਦੇ ਉਹ ਇੱਥੇ ਲੀਡਰ ਵੀ ਨੇ ਤੇ ਧਾਰਮਿਕ ਆਗੂ ਵੀ ਨੇ, ਹੋਰ ਬੜੇ ਇੱਥੇ ਸਿੰਘ ਨੇ, ਉਹਨਾਂ ਦੀ ਇੱਕ ਜਿਹੜੀ ਕਮੇਟੀ ਬਣਾ ਕੇ ਸਾਰੇ ਮਾਮਲੇ ਦੀ ਘੋਖ ਕਰਕੇ ਉਹਦੀ ਰਿਪੋਰਟ ਦੇ ਕੇ ਫੇਰ ਪੰਥ ਨੂੰ ਆਵਾਜ਼ ਮਾਰਨੀ ਚਾਹੀਦੀ, ਫੇਰ ਇਕੱਠ ਸੱਦਣਾ ਚਾਹੀਦਾ। ਇਹੀ ਮੇਰੀ ਅਪੀਲ ਆ। ਮੈਂ ਮੇਰੇ ਹੱਥ 'ਚ ਹਾਈ ਕੋਰਟ ਦੇ ਆਰਡਰ ਨੇ, ਜਿਹੜੇ ਬੰਦੇ ਨੇ ਮੇਰੇ ਤੋਂ ਕਾਪੀ ਲੈਣੀ ਹੋਏ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਪਚਾਨਵੇਂ ਜ਼ੀਰੋ ਗਿਆਰਾਂ ਚੌਵੀ ਚਾਰ ਸੌ ਸਤਾਰਾਂ ਮੇਰਾ ਨੰਬਰ ਹੈ ਤੇ ਇਹ 'ਤੇ ਤੁਸੀਂ ਮੈਨੂੰ ਜਿਹੜਾ ਸੰਪਰਕ ਕਰਕੇ ਮੇਰੇ ਤੋਂ ਹਾਈ ਕੋਰਟ ਦੇ ਆਰਡਰ, ਪ੍ਰਸ਼ਾਸਨ ਵਾਲੇ ਆਰਡਰ, ਕਿਹੜੀ ਤਰੀਕ ਨੂੰ ਕਿਹੜਾ ਆਰਡਰ ਹੋਇਆ ਇਹ ਲੈਣਾ। ਮਸਲਾ ਇਹ ਆ ਕਿ ਇਸ ਪਿੰਡ ਦੀ ਜਿਹੜੀ ਵਸੋਂ ਆ ਉਹਦੇ ਵਿੱਚ ਉਹ ਬਹੁਗਿਣਤੀ ਸਿੱਖਾਂ ਦੀ ਆ। ਹੁਣ ਬਹੁਗਿਣਤੀ ਸਿੱਖਾਂ ਦੀ ਆ ਤੇ ਏਰੀਏ ਦੇ ਵਿੱਚ ਜਿੱਥੇ ਬੈਠੇ ਨੇ ਉਸ ਦੋਨਾਂ ਧਿਰਾਂ ਨੂੰ ਇੱਕ ਮੁੱਢ ਬੰਨ੍ਹ ਲਿਆ ਵੱਡਾ ਕਿ ਆਹਮੋ ਸਾਹਮਣੇ ਹੋ ਜਾਣ। ਉਧਰੋਂ ਕਿਸਾਨ ਸੰਘਰਸ਼ ਚੱਲਣ ਡਿਆ, ਸੈਂਟਰ 'ਚ ਬੀਜੇਪੀ ਦੀ ਸਰਕਾਰ ਆ, ਉਹ ਤਾਂ ਚਾਹੁੰਦੀ ਆ ਕਿ ਜੇ ਜਾਟ ਹਰਿਆਣੇ ਵਾਲੇ ਜ਼ਿਮੀਂਦਾਰ ਤੇ ਪੰਜਾਬ ਦੇ ਜਿਹੜੇ ਸਰਦਾਰ ਨੇ ਇਹ ਇਕੱਠੇ ਰਹਿੰਦੇ ਨੇ ਤੇ ਬਹੁਤ ਉਹਨਾਂ ਨੂੰ ਪ੍ਰੋਬਲਮ ਹੋਣੀ ਆ। ਇਹਦੇ ਵਿੱਚ ਤੂਲ ਤਾਂ ਸਟੇਟ ਨੇ ਆਪ ਹੀ ਦੇ ਦੇਣਾ। ਹੁਣ ਸਾਨੂੰ ਸਮਝਦਾਰੀ ਦੀ ਲੋੜ ਆ ਕਿ ਬਜਾਏ ਸਰਕਾਰ ਦੇ ਅਸੀਂ ਆਪਣੇ ਜਿਹੜੇ ਲੋਕ ਹੁਣ ਤੱਕ ਕਿਸਾਨੀ ਸੰਘਰਸ਼ ਜਾਂ ਹਰਿਆਣੇ ਵਾਲੀ ਤੁਹਾਨੂੰ ਪਤਾ ਬੈਲਟ ਜਿਹੜੀ ਆ ਉਹ ਕਿਸਾਨੀ ਸੰਘਰਸ਼ ਕਿਵੇਂ ਆਪਣੇ ਨਾਲ ਖੜ੍ਹੀ ਸੀ, ਔਰ ਅੱਗੇ ਵੀ ਸਾਨੂੰ ਇਸ ਚੀਜ਼ ਦਾ ਜਿਹੜਾ ਆ ਉਹ ਧਿਆਨ ਰੱਖਣਾ ਚਾਹੀਦਾ ਹੈ। ਇਹ ਮੇਰੀ ਅਪੀਲ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।